ਉਹਨਾਂ ਬੜੀ ਦੁੱਖ ਦੀ ਗੱਲ ਹੈ ਕਿ ਲਗਾਤਾਰ ਅਰਬ ਮੁਲਕਾਂ ਦੇ ਵਿੱਚ ਇਹ ਲੜਕੀਆਂ ਜਾ ਕੇ ਜਦੋਂ ਫਸ ਜਾਂਦੀਆਂ ਉਦੋਂ ਇੱਥੇ ਇਹਨਾਂ ਦੇ ਪੇਰੈਂਟਸ ਆਉਂਦੇ ਆ ਤੇ ਜਿਨ੍ਹਾਂ ਦੇ ਕਰਕੇ ਇਹਨਾਂ ਦੀ ਪੈਰਵਾਰੀ ਕਰਕੇ ਹੁਣ ਤੱਕ 100 ਤੋਂ ਵੱਧ ਲੜਕੀਆਂ ਜਿਹੜੀਆਂ ਹੈਗੀਆਂ ਵਾਪਸ ਆ ਚੁੱਕੀਆਂ ਅੱਜ ਜਿਹੜੀਆਂ ਹੈਗੀਆਂ ਤਿੰਨ ਲੜਕੀਆਂ ਇੱਥੇ ਆਈਆਂ ਤੇ ਨੌ ਲੜਕੀਆਂ ਕੁੱਲ ਜਿਹੜੀਆਂ ਹੈਗੇ ਹਫ਼ਤੇ ਦੇ ਵਿੱਚ ਵਾਪਸ ਆਈਆਂ ਜਿਹਦੇ ਵਿੱਚ ਇੱਕ ਅਰਾਕ ਤੋਂ ਆ ਇੱਕ ਕਤਰ ਤੋਂ ਆ ਤੇ ਸਤ ਮਾਸਕਟ ਤੋਂ ਆਈਆਂ। ਤੇ ਇਹਨਾਂ ਦੇ ਵਿੱਚ ਜਿਹੜੀ ਹੈਗੀ ਆ ਮੋਗਾ, ਫਿਰੋਜ਼ਪੁਰ, ਜਲੰਧਰ ਤੇ ਕਪੂਰਥਲਾ ਜ਼ਿਲ੍ਹਿਆਂ ਤੋਂ ਇਹ ਸਾਰੀਆਂ ਲੜਕੀਆਂ ਹੁੰਦਾ ਕੀ ਹੈ ਕਿ ਪਿੰਡਾਂ ਦੇ ਵਿੱਚ ਜਿਹੜੇ ਗਰੀਬ ਪਰਿਵਾਰ ਆ ਉਹਨਾਂ ਦੇ ਦੇ ਨਾਲ ਸੰਪਰਕ ਕਰਕੇ ਜਿਹੜੇ ਕੁਝ ਏਜੰਟ ਟਾਈਪ ਜਿਹੜੀ ਹੈ ਲੜਕੀਆਂ ਤੇ ਉਹ ਇਹਨਾਂ ਨੂੰ ਜਿਹੜਾ ਹੈ ਚਾਸਾ ਦੇ ਕੇ ਵੀ ਤੁਹਾਨੂੰ ਅਸੀਂ 40000 50000 ਰੁਪਏ ਤਰਖਾ ਮਿਲੂਗੀ ਤੁਸੀਂ ਉੱਥੇ ਜਾ ਕੇ ਜਿਹੜਾ ਹੈ ਦਫ਼ਤਰ ਦਾ ਕੰਮ ਕਰਨਾ ਜਾਂ ਕੋਈ ਹੋਰ ਇਹੋ ਜਿਹਾ ਚਾਸਾ ਦੇ ਦਿੰਦੇ ਆ ਤੇ ਉੱਥੇ ਜਾ ਇਹ ਟੂਰਿਸਟ ਵੀਜ਼ਾ ਲਵਾਉਂਦੇ ਆ ਤੇ ਉੱਥੇ ਲਿਜਾ ਕੇ ਗਾਂ ਇਹਨਾਂ ਨੂੰ ਭੇਜ ਦਿੰਦੇ ਆ ਤੇ ਹੁਣ ਇਹਨਾਂ ਦੇ ਜਿਹੜੀ ਹੈਗੇ ਜਿੰਨੀਆਂ ਵੀ ਲੜਕੀਆਂ ਆਈਆਂ ਕਿ ਉੱਥੇ ਉਹਨਾਂ ਨੂੰ ਕਮਰਿਆਂ ਦੇ ਅੰਦਰ ਜਿਹੜਾ ਹੈ ਕੈਦ ਕਰ ਲੈਂਦੇ ਆ ਬਾਹਰ ਨਹੀਂ ਨਿਕਲਣ ਦਿੰਦੇ ਗੱਲ ਨਹੀਂ ਕਰਾਉਂਦੇ ਦੇ ਕੰਮ ਤੇ ਵੀ ਕੋਈ ਜਾਂਦੇ ਆ ਤੇ ਉਹ ਕੰਮ ਵਾਲੇ ਉਹਨਾਂ ਦਾ ਮੈਸ ਬਿਹੇਵ ਕਰਦੇ ਆ ਸੋ ਕੋਈ ਸੋ ਦਾ ਚਾਸਾ ਦੇ ਕੇ ਚਲੇ ਜਾਂਦੇ ਆ ਪਰ ਉੱਥੇ ਜਦੋਂ ਪਤਾ ਲੱਗਦਾ ਉੱਥੇ ਲੜਕੀਆਂ ਹੋਰ ਵੀ ਜੜੀਆਂ ਹੈਗੀਆਂ ਉਹਨਾਂ ਦੱਸਦੇ ਆ ਤੇ ਫਿਰ ਜਿਹੜਾ ਹੈਗਾ ਮਾਪੇ ਹੋਰ ਚਿੰਤਾ ਦੇ ਵਿੱਚ ਚਲੇ ਜਾਂਦਾ ਸੋ ਅਸੀਂ ਕੋਸ਼ਿਸ਼ ਕਰਦੇ ਆਏ ਆ ਕਿ ਜਿੰਨੇ ਸਾਡੇ ਕੋਲ ਕੰਪਲੇਂਟਾਂ ਆਉਂਦੀਆਂ ਤੇ ਅਸੀਂ ਧੰਨਵਾਦ ਕਰਦੇ ਆਂ ਇੰਡੀਆ ਨੋਬੈਸੀ ਦਾ ਜਿਹੜੇ ਲਗਾਤਾਰ ਇਹਨਾਂ ਲੜਕੀਆਂ ਨੂੰ ਵਾਪਸ ਲਿਆ ਰਹੇ ਆ ਸੋ ਇਹ ਬੜੀ ਦੁੱਖ ਦੀ ਗੱਲ ਆਈ ਸੀ ਇੱਥੇ ਕੰਪਲੀਟਾ ਵੀ ਇਹਨਾਂ ਕੋ ਕਰਾਉਨੇ ਆ ਪਰ ਇਹਨਾਂ ਏਜੰਟਾਂ ਦੀ ਫੜਫੜਾਈ ਨਹੀਂ ਹੋ ਰਹੀ ਜੇਕਰ ਇਹਨਾਂ ਏਜੰਟਾਂ ਨੂੰ ਫੜਿਆ ਜਾਵੇ ਤੇ ਇਹ ਧੰਦਾ ਰੁਕ ਸਕਦਾ ਸੋ ਜਿਹੜਾ ਹੈ ਸਗੋਂ ਜਿਹੜਾ ਫਸ ਜਾਂਦਾ ਉਹਨੂੰ ਫੇਰ ਘਰਦਿਆਂ ਨੂੰ ਮਜਬੂਰ ਕਰਦੇ ਆ ਵੀ ਸਾਨੂੰ ਪੈਸੇ ਦਿਓ ਤੇ ਜਿਹੜੇ ਉਹ ਉਹਨਾਂ ਕੋ ਪੈਸੇ ਵੀ ਫਿਰ ਵੀ ਦੁਬਾਰਾ ਲੈ ਲੈਂਦੇ ਆ ਪਹਿਲਾਂ ਤਾਂ ਬੱਚੇ ਬਾਹਰ ਪੇਟਦਾ ਫਿਰ ਘਰਦਿਆਂ ਕੋ ਵੀ ਪੈਸੇ ਲੈ ਲੈਂਦੇ ਆ ਸੋ ਜਿਹੜੇ ਸਾਡੇ ਕੋਲ ਆਉਂਦੇ ਆ ਮਾਪੇ ਅਸੀਂ ਉਹਨਾਂ ਦੀ ਕੋਸ਼ਿਸ਼ ਕਰਦੇ ਹਾਂ ਉਹਨਾਂ ਨੂੰ ਕਹਿੰਨੇ ਆਵੇ ਤੁਸੀਂ ਪੈਸਾ ਕਿਸੇ ਨੂੰ ਨਹੀਂ ਦੇਣਾ ਤੇ ਜੇ ਮੰਗਣ ਵੀ ਤੇ ਜਿਹੜੀ ਹੈਗੀ ਆ ਸਾਡੇ ਨਾਲ ਸੰਪਰਕ ਕਰੋ ਤੇ ਇਹਨਾਂ ਦੇ ਉੱਤੇ ਪੁਲਿਸ ਨੂੰ ਦਰਖਾਸਤ ਵੀ ਦਿਓ ਉੱਤੇ ਮੇਰੇ ਉਹਨਾਂ ਨੇ ਮੈਨੂੰ ਜਿਹੜੀ ਮੇਰੀ ਏਜੰਟ ਸੀ ਉਹਨੇ ਮੈਨੂੰ ਬੁਲਾਇਆ ਆਪਣੇ ਕੋਲ ਤਰੇਲੁਕਾ ਮਡੇਲੇ ਤੇ ਮੈਨੂੰ ਕਹਿੰਦੇ ਸੀ ਕਿ 50000 ਮੈਂ ਲਵਾਂਗੀ ਤੇਰੇ ਕੋਲ ਆਪਣੇ ਕੋਲ ਬੁਲਾਉਣਗੀ ਤੇ ਉਹਨੇ ਮੈਨੂੰ 1 ਮਹੀਨਾ ਆਪਣੇ ਕੋਲ ਰੱਖਿਆ ਤੇ ਬਾਅਦ ਵਿੱਚ ਜਦੋਂ ਮੇਰਾ ਵੀਜ਼ਾ ਖਤਮ ਹੋ ਗਿਆ ਤੇ ਉਹਨੇ ਦੂਸਰੇ ਘਰ ਦੇ ਵਿੱਚ ਮੈਨੂੰ ਸ਼ਿਫਟ ਕਰ ਦਿੱਤਾ ਤੇ ਜਦੋਂ ਉਸ ਘਰ ਦੇ ਵਿੱਚ ਗਈ ਤੇ ਉਹਨਾਂ ਨੇ ਮੇਨਾਂ ਮਾਰ ਕਟਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਮੈਨੂੰ ਖਾਣਾ ਵੀ ਨਹੀਂ ਦਿੰਦੇ ਸੀ ਤੇ ਪਾਣੀ ਦੀ ਮੈਨੂੰ ਇਜਾਜ਼ਤ ਵੀ ਨਹੀਂ ਸੀ ਵੀ ਪੀਣ ਦੀ ਤੇ ਮੈਂ ਟੂਟੀਆਂ ਦਾ ਗੰਦਾ ਪਾਣੀ ਪੀ ਕੇ ਆਪਣਾ ਢਿੱਡ ਭਰਦੀ ਸੀ ਤੇ ਜਦੋਂ ਮੈਨਾਂ ਮਾਰ ਕਟਾਈ ਕਰਦੇ ਸੀ ਗੰਦਾ ਪਾਣੀ ਪੀਂਦੀ ਸੀ ਤੇ ਉਹਦੇ ਨਾਲ ਮੇਰੀ ਤਬੀਅਤ ਜਿਆਦਾ ਖਰਾਬ ਹੋ ਗਈ ਤੇ ਮੈਂ ਆਪਣੀ ਏਜੰਟ ਨੂੰ ਏਜੰਟ ਨੂੰ ਕਿਹਾ ਕਿ ਮੈਨੂੰ ਇੰਡੀਆ ਭੇਜਿਆ ਜਾਵੇ ਤੇ ਮੈਨੂੰ ਕਹਿੰਦੀ ਸੀ ਕਿ 2.5 ਲੱਖ ਰੁਪਇਆ 3 ਲੱਖ ਰੁਪਇਆ ਆਪਣੇ ਘਰ ਦੇ ਤੋਂ ਮਗਵਾ ਤੇ ਇੰਡੀਆ ਜਾ ਤੇ ਮੇਰੇ ਘਰ ਤੋਂ ਕਿੰਨੇ ਪੈਸੇ ਹੈ ਨਹੀਂ ਸੀ ਕਿ ਮੇਰੇ ਘਰ ਦੇ ਇੰਨੇ ਪੈਸੇ ਭਰਨ ਸਕਣ ਤੇ ਇਸ ਕਰਕੇ ਵੀ ਬਾਬਾ ਜੀ ਨੇ ਸਾਡੀ ਹੈਲਪ ਕੀਤੀ ਇੱਥੋਂ ਆਉਣ ਵਿੱਚ ਕਦੋਂ ਗਏ ਸੀ ਕਿਹੜੇ ਮੁੱਢ ਤੇ ਗਏ ਸੀ ਮੈਂ ਇਰਾਕ ਦੇ ਵਿੱਚ ਗਈ ਸੀ ਤੇ ਅਪ੍ਰੈਲ ਦੇ ਵਿੱਚ ਗਈ ਸੀ 14 ਰੈ ਅੰਨੀ ਕੀ ਆ ਗਿਆ ਸੀ ਕਿਹੜਾ ਕੰਮ ਦਵਾਉਣਾ ਹੈ ਕਿੰਨੀ ਤਨਖਾਹ ਦੇਣੀ ਕਿੰਨੇ ਪੈਸੇ ਲੰਗੇ ਕੀ ਹੋ ਗਿਆ ਮੈਨੂੰ ਕਹਿੰਦੇ ਸੀ 25000 ਰੁਪਏ ਤਨਖਾਹ ਆ ਤੇ ਘਰ ਦਾ ਹੀ ਕੰਮ ਆ ਮੈਨੂੰ ਨਹੀਂ ਪਤਾ ਸੀ ਕਿ ਉਹ ਘਰ ਦੇ ਵਿੱਚ ਜਿਹੜੇ ਘਰ ਦੇ ਇੰਨੇ ਉਹ ਮਤਲਬ ਮਾਰ ਕਟਾਈ ਕਰਦੇ ਫੋਟਦੇ ਆ ਜੇ ਮਤਲਬ ਤਬੀਅਤ ਖਰਾਬ ਹੋ ਜਾਂਦੀ ਆ ਤੇ ਉਹ ਇਲਾਜ ਨਹੀਂ ਕਰਵਾਉਂਦੇ ਹੈਗੇ ਕੀ ਤੁਹਾਨੂੰ ਵੇਜ ਦਿੱਤਾ ਜਾਂਦਾ ਉੱਥੇ ਕੀ ਹੁੰਦਾ ਕੀ ਆਪਸਾ ਪਹਿਲਾਂ ਕੰਪਨੀ ਵਾਲੇ ਕੰਪਨੀ ਵਾਲਿਆਂ ਦੇ ਥਰੂ ਬੁੱਕ ਕਰਵਾਉਂਦੀਆਂ ਇਹ ਕੁੜੀਆਂ ਏਜੰਟੀਆਂ ਜਿਹੜੀਆਂ ਹੁੰਦੀਆਂ ਤੇ ਗਾਂਹ ਕੰਪਨੀ ਵਾਲਿਆਂ ਤੋਂ ਪੈਸੇ ਲੈਂਦੇ 2 2000 ਨਾਲ ਲੈਂਦੇ ਉਹਨਾਂ ਤੋਂ ਪੈਸੇ ਲੈ ਜਾਂਦੇ ਆ ਤੇ ਫਿਰ ਗਾਂਹ ਮਤਲਬ ਜਿਹੜਾ 50000 ਲੈਂਦੇ ਉਹ ਆਪਸ ਦੇ ਵਿੱਚ ਇਹ ਵੰਡਦੇ ਪਏ ਆ ਤੇ ਧੰਨੋ ਵੇਚ ਦਿੰਦੇ ਆ ਹਾਂਜੀ ਗਾਂਹ ਫਿਰ ਘਰਾਂ ਵਾਲਿਆਂ ਤੋਂ ਵੀ ਪੈਸੇ ਲੈਂਦੇ ਜਿਸ ਘਰ ਦੇ ਵਿੱਚ ਭੇਜਿਆ ਜਾਂਦਾ ਜਿਹਨਾਂ ਨੇ ਜੇ ਤੁਸੀਂ ਨਹੀਂ ਉਹਨਾਂ ਨੂੰ ਕੋਈ ਸ਼ਿਕਾਇਤ ਕਰੀਓ ਤੁਸੀਂ ਕੋਈ ਨਹੀਂ ਕਿ ਸਭ ਦਾ ਕੋਟ ਮਾਰਕ ਹੁੰਦਾ ਹੈ ਉਹ ਮੈਨੂੰ ਕਹਿੰਦੇ ਸੀਗੇ ਕਿ ਤੂੰ ਆਪਣਾ ਐਗਰੀਮੈਂਟ ਪੂਰਾ ਕਰ ਤੇ ਫੇਰ ਬਾਅਦ ਵਿੱਚ ਭਾਵੇਂ ਤਿੰਨ ਸਾਲ ਬਾਅਦ ਚੱਲ ਜੇ ਦੋ ਸਾਲਾਂ ਬਾਅਦ ਚੱਲ ਜੇ ਉਹ ਤੇਰੀ ਮਰਜ਼ੀ ਹੈ ਕਹਿੰਦੇ ਤੂੰ ਆਪਣਾ ਜਿਹੜਾ ਆ ਵੀਜ਼ਾ ਪੂਰਾ ਕਰ ਜਿਹੜਾ ਤੈਨੂੰ ਤੇਰਾ ਇਹਨਾਂ ਦਾ ਗਾਂ ਲਗਵਾਇਆ ਹੋਇਆ ਸਾਲ ਦਾ ਤੇ ਜਿਵੇਂ ਘਰਦਿਆਂ ਨਾਲ ਉਹ ਗੱਲ ਕਹਿੰਦੀ ਸੀਗੀ ਤੇ ਉਹ ਫੇਰ ਮੈਨੂੰ ਕਹਿੰਦੇ ਸੀਗਾ ਮੇਰੇ ਪੈਸੇ ਭਰ 2-3 ਲੱਖ ਰੁਪਈਆ ਤੇ ਜਦ ਕਿ ਇੰਨੇ ਪੈਸੇ ਨਹੀਂ ਸੀਗੇ ਹੁਣ ਵਾਪਸੀ ਹੋਈ ਹੈ ਉਹ ਮਹਿਸੂਸ ਕਰਦੇ ਹਾਂਜੀ ਵਧੀਆ ਆਪਣੇ ਘਰ ਵਿੱਚ ਖੁਸ਼ਿਆ ਵਧੀਆ ਠੀਕਟਾ ਗਿਆ ਹੱਲੇ ਵੀ ਪਰ ਮੇਰੇ ਦਿਮਾਗ ਤੇ ਉਹ ਜਿਹੜੀਆਂ ਚੀਜ਼ਾਂ ਨਹੀਂ ਨਿਕਲ ਰਹੀਆਂ ਹੈਗੀਆਂ ਡਿਪਰੈਸ਼ਨ ਬਹੁਤ ਜ਼ਿਆਦਾ ਪਿਆ ਹੋਇਆ ਹੈ ਇਸ ਕਰਕੇ ਮੇਰੇ ਦਿਲ ਤੇ ਵੀ ਜਿਹੜਾ ਆ ਉਹ ਅਸਰ ਪਿਆ ਹੋਇਆ ਹੈ ਦਰਦ ਕਰਦਾ ਰਹਿੰਦਾ 24 ਘੰਟੇ ਤੇ ਸਿਰ ਚ ਵੀ ਦਰਦਾਂ ਹੁੰਦੇ ਰਹਿੰਦੇ ਆ ਤੁਸੀਂ ਹੋਰ ਕੁਝ ਵੀ ਮੈਸੇਜ ਦੇਣਾ ਚਾਹੁੰਦੇ ਹੋ ਮੈਂ ਇਹ ਹੀ ਗੱਲ ਕਹਿੰਦੀ ਆ ਕਿ ਜਿਹੜਾ ਫੋਰਨ ਕੰਟਰੀਆਂ ਦੇ ਵਿੱਚ ਇਹ ਜਾਂਦੀਆਂ ਲਾਲਚ ਦਿੰਦੇ ਪਏ ਲੋਕੀਏ ਕਿ ਤੁਹਾਨੂੰ ਇੰਨੇ ਪੈਸੇ ਦਿੱਤੇ ਜਾਣਗੇ ਜਿਸ ਕਰਕੇ ਤੁਸੀਂ ਨਾ ਜਾਓ ਬਾਹਰ ਆਪਣੇ ਆਪ ਨੂੰ ਬਚਾਓ ਜਿਹੜਾ ਵੀ ਆ ਕੰਮ ਤੁਸੀਂ ਘੱਟ ਖਾ ਲੋ ਰੋਟੀ ਤੇ ਆਪਣੀ ਇੰਡੀਆਂ ਵਿੱਚ ਹੀ ਰਹੋ ਤੇ ਇੱਥੇ ਕੰਮ ਰਹਿ ਕੇ ਕਰੋ ਬਾਹਰ ਨਾ ਜਾਓ ਬੜੀ ਕਿੰਨੀਆਂ ਲੜਕੀਆਂ ਜਿਹੜੀਆਂ ਨੇ ਕਿਤੇ ਕਿਤੇ ਫਸੇ ਸੀ ਕਿੰਨੀਆਂ ਲੜਕੀਆਂ ਦੀ ਹੁਣ ਵਤਨ ਵਾਪਸ ਤੁਹਾਡੇ ਨਾਲ ਸੰਭੋ ਹੋ ਸਕਦੀਆਂ ਉਹਨਾਂ ਬੜੀ ਦੁੱਖ ਦੀ ਗੱਲ ਆ ਕਿ ਲਗਾਤਾਰ ਅਰਬ ਮੁਲਕਾਂ ਦੇ ਵਿੱਚ ਇਹ ਲੜਕੀਆਂ ਜਾ ਕੇ ਜਦੋਂ ਫਸ ਜਾਂਦੀਆਂ ਉਦੋਂ ਇੱਥੇ ਇਹਨਾਂ ਦੇ ਪੇਰੈਂਟਸ ਆਉਂਦੇ ਆ ਤੇ ਜਿਨ੍ਹਾਂ ਦੇ ਕਰਕੇ ਇਹਨਾਂ ਦੀ ਪੈਰਵਾਹੀ ਕਰਕੇ ਉਹਨਾਂ ਤੱਕ 100 ਤੋਂ ਵੱਧ ਲੜਕੀਆਂ ਜਿਹੜੀਆਂ ਹੈਗੀਆਂ ਵਾਪਸ ਆ ਚੁੱਕੀਆਂ ਅੱਜ ਜਿਹੜੀਆਂ ਹੈਗੀਆਂ ਤਿੰਨ ਲੜਕੀਆਂ ਇੱਥੇ ਆਈਆਂ ਤੇ ਨੌ ਲੜਕੀਆਂ ਕੁੱਲ ਜਿਹੜੀਆਂ ਹੈਗੇ ਹਫ਼ਤੇ ਦੇ ਵਿੱਚ ਵਾਪਸ ਆਈਆਂ ਜਿਹਦੇ ਵਿੱਚ ਇੱਕ Araq ਤੋਂ ਆ ਇੱਕ Qatr ਤੋਂ ਆ ਤੇ ਸੱਤ ਮਾਸਕਟ ਤੋਂ ਆਈਆਂ ਤੋਂ ਇਹਨਾਂ ਦੇ ਵਿੱਚ ਜਿਹੜੀਆਂ ਹੈਗੀਆਂ ਮੋਗਾ ਫਿਰੋਜ਼ਪੁਰ ਜਲੰਧਰ ਤੇ ਕਪੂਰਥਲਾ ਜ਼ਿਲ੍ਹਿਆਂ ਤੋਂ ਇਹ ਸਾਰੀਆਂ ਲੜਕੀਆਂ ਹੁੰਦਾ ਕਿ ਹੈ ਕਿ ਪਿੰਡਾਂ ਦੇ ਵਿੱਚ ਜਿਹੜੇ ਗਰੀਬ ਪਰਿਵਾਰ ਆ ਉਹਨਾਂ ਦੇ ਦੇ ਨਾਲ ਸੰਪਰਕ ਕਰਕੇ ਜਿਹੜੇ ਕੁਝ ਏਜੰਟ ਟਾਈਪ ਜਿਹੜੀ ਹੈ ਲੜਕੀਆਂ ਤੇ ਉਹ ਇਹਨਾਂ ਨੂੰ ਜਿਹੜਾ ਹੈ ਚਾਸਾ ਦੇ ਕੇ ਵੀ ਤੁਹਾਨੂੰ ਅਸੀਂ 40000 50000 ਰੁਪਏ ਤਰਖਾ ਮਿਲੂਗੀ ਤੁਸੀਂ ਉੱਥੇ ਜਾ ਕੇ ਜਿਹੜਾ ਹੈ ਦਫ਼ਤਰ ਦਾ ਕੰਮ ਕਰਨਾ ਜਾਂ ਕੋਈ ਹੋਰ ਇਹੋ ਜਿਹਾ ਚਾਸਾ ਦੇ ਦਿੰਦੇ ਆ ਤੇ ਉੱਥੇ ਜਾ ਇਹ ਟੂਰਿਸਟ ਵੀ ਜਾ ਲਵਾਉਂਦੇ ਆ ਤੇ ਉੱਥੇ ਲਿਜਾ ਕੇ ਗਾਂ ਇਹਨਾਂ ਨੂੰ ਵੇਚ ਦਿੰਦੇ ਆ ਤੇ ਹੁਣ ਇਹਨਾਂ ਦੇ ਜਿਹੜੀ ਹੈਗੀ ਜਿੰਨੀਆਂ ਵੀ ਲੜਕੀਆਂ ਆਈਆਂ ਕਿ ਉੱਥੇ ਉਹਨਾਂ ਨੂੰ ਕਮਰਿਆਂ ਦੇ ਅੰਦਰ ਜਿਹੜਾ ਹੈ ਕੈਦ ਕਰ ਲੈਂਦੇ ਆ ਬਾਹਰ ਨਹੀਂ ਨਿਕਲਣ ਦਿੰਦੇ ਗੱਲ ਨਹੀਂ ਕਰਾਉਂਦੇ ਜੇ ਕੰਮ ਤੇ ਵੀ ਕੋਈ ਜਾਂਦੇ ਆ ਤੇ ਉਹ ਕੰਮ ਵਾਲੇ ਉਹਨਾਂ ਨਾਲ ਮਿਸ ਬਿਹੇਵ ਕਰਦੇ ਆ ਸੋ ਇਸੋ ਦਾ ਚਾਸ਼ਾ ਦੇ ਕੇ ਚਲੇ ਜਾਂਦੇ ਆ ਪਰ ਉੱਥੇ ਜਦੋਂ ਪਤਾ ਲੱਗਦਾ ਉੱਥੇ ਲੜਕੀਆਂ ਹੋਰ ਵੀ ਜੜੀਆਂ ਹੈਗੀਆਂ ਉਹਨਾਂ ਦੱਸਦੇ ਆ ਤੇ ਫਿਰ ਜਿਹੜਾ ਹੈਗਾ ਮਾਪੇ ਹੋਰ ਚਿੰਤਾ ਦੇ ਵਿੱਚ ਚਲੇ ਜਾਂਦਾ ਸੋ ਅਸੀਂ ਕੋਸ਼ਿਸ਼ ਕਰਦੇ ਆਏ ਆ ਕਿ ਜਿੰਨੇ ਆ ਕੇ ਸਾਡੇ ਕੋਲ ਕੰਪਲੇਂਟਾਂ ਆਉਂਦੀਆਂ ਤੇ ਅਸੀਂ ਧੰਨਵਾਦ ਕਰਦੇ ਆਂ ਇੰਡੀਆ ਨੋਬੈਸੀ ਦਾ ਜਿਹੜੇ ਲਗਾਤਾਰ ਇਹਨਾਂ ਲੜਕੀਆਂ ਨੂੰ ਵਾਪਸ ਲਿਆ ਰਹੇ ਆ ਸੋ ਇਹ ਬੜੀ ਦੁੱਖ ਦੀ ਗੱਲ ਆਏ ਸੀ ਇੱਥੇ ਕੰਪਲੇਟਾ ਵੀ ਇਹਨਾਂ ਕੋ ਕਰਾਉਨੇ ਆ ਪਰ ਇਹਨਾਂ ਏਜੰਟਾਂ ਦੀ ਫੜਫੜਾਈ ਨਹੀਂ ਹੋ ਰਹੀ ਜੇਕਰ ਇਹਨਾਂ ਏਜੰਟਾਂ ਨੂੰ ਫੜਿਆ ਜਾਵੇ ਤੇ ਇਹ ਧੰਦਾ ਰੁਕ ਸਕਦਾ ਜੋ ਜਿਹੜਾ ਹੈ ਸਗੋਂ ਜਿਹੜਾ ਫਸ ਜਾਂਦਾ ਉਹਨੂੰ ਫੇਰ ਘਰਦਿਆਂ ਨੂੰ ਮਜਬੂਰ ਕਰਦੇ ਆ ਵੀ ਸਾਨੂੰ ਪੈਸੇ ਦਿਓ ਤੇ ਜਿਹੜੇ ਉਹ ਉਹਨਾਂ ਕੋ ਪੈਸੇ ਵੀ ਫੇਰ ਵੀ ਦੁਬਾਰਾ ਲੈ ਲੈਂਦੇ ਆ ਪਹਿਲਾਂ ਤਾਂ ਬੱਚੇ ਬਾਹਰ ਭੇਡਦਾ ਫਿਰ ਘਰਦਿਆਂ ਕੋ ਵੀ ਪੈਸੇ ਲੈ ਲੈਂਦੇ ਆ ਸੋ ਜਿਹੜੇ ਸਾਡੇ ਕੋਲ ਆਉਂਦੇ ਆ ਮਾਂ-ਬਾਪ ਅਸੀਂ ਉਹਨਾਂ ਦੀ ਕੋਸ਼ਿਸ਼ ਕਰਦੇ ਆ ਉਹਨਾਂ ਨੂੰ ਕਹਿੰਨੇ ਆ ਵੀ ਤੁਸੀਂ ਪੈਸਾ ਕਿਸੇ ਨੂੰ ਨਹੀਂ ਦੇਣਾ ਤੇ ਜੇ ਮੰਗਣ ਵੀ ਤੇ ਜਿਹੜੀ ਹੈਗੀ ਆ ਸਾਡੇ ਨਾਲ ਸੰਪਰਕ ਕਰੋ ਤੇ ਇਹਨਾਂ ਦੇ ਉੱਤੇ ਪੁਲਿਸ ਨੂੰ ਦਰਖਾਸਤ ਵੀ ਦਿਓ ਪਰ ਉਹ ਦਰਖਾਸਤ ਦੇਣ ਦੇ ਬਾਵਜੂਦ ਵੀ ਜਿਹੜੇ ਹੈਗੇ ਆ ਰਲ ਮਿਲ ਜਾਂਦੇ ਆ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਇਸੇ ਕਰਕੇ ਜਿਹੜਾ ਧੰਦਾ ਜਿਹੜਾ ਰੁਕ ਨਹੀਂ ਰਿਹਾ ਬੜੀ ਦੁੱਖ ਦੀ ਗੱਲ ਆ ਕਿ ਜਿਹੜਾ ਜਿਹੜੀ ਹੈਗੀ ਤਸ਼ਕਰੀਆ ਦੇ ਹੋ ਰਹੀ ਹੈ ਨਾ ਮਨੁੱਖੀ ਤਸ਼ਕਰੀ ਦਾ ਕੇਸ ਇਹਨਾਂ ਤੇ ਬਣਦਾ ਪਰ ਅਫਸੋਸ ਹੈ ਕਿ ਇਹਨਾਂ ਤੇ ਕੋਈ ਕਾਰਵਾਈ ਵੀ ਨਹੀਂ ਹੋ ਰਹੀ ਤੇ ਸਰਕਾਰ ਦਾ ਹਿੱਸਾ ਹੋਏ ਤੇ ਕਿਉਂ ਕਾਰਵਾਈ ਕਿਉਂ ਨਹੀਂ ਕੀਤੀ ਲਈ ਕਿ ਸਮਝਦੇ ਨਹੀਂ ਨਹੀਂ ਅਸੀਂ ਤਾਂ ਜਿੰਨੇ ਵੀ ਆਉਂਦੇ ਸਾਰਿਆਂ ਨੂੰ ਦੱਸਿਆ ਡੀਜੀਪੀ ਸਾਹਿਬ ਨੂੰ ਆਪ ਮਿਲ ਕੇ ਆਏ ਤੇ ਕਈ ਵਾਰ ਇਹ ਵੀ ਹੁੰਦਾ ਕਿ ਜਦੋਂ ਫਸੇ ਹੋਏ ਆ ਉਦੋਂ ਦਰਖਾਸਤ ਦੇ ਦਿੰਦੇ ਆ ਜਦੋਂ ਬਾਅਦ ਵਿੱਚ ਬਿਆਨ ਲੈਣ ਜਾਂਦੇ ਆ ਕਈ ਵਾਰ ਕਹਿੰਦੇ ਵੀ ਅਸੀਂ ਵਾਪਸ ਆ ਗਏ ਹੁਣ ਅਸੀਂ ਕੀ ਕਰਨਾ ਉਹ ਬਿਆਨ ਵੀ ਨਹੀਂ ਦਿੰਦੇ ਕਿਉਂਕਿ ਦੋਹਾਂ ਪਾਸਿਆਂ ਦੇ ਵਿੱਚ ਨੁਕਸਾਨ ਜੇ ਉਹਨਾਂ ਦੇ ਪੂਰੀ ਇਹਨਾਂ ਦੇ ਉੱਤੇ ਅ ਕੇਸਦਾਰ ਜ ਹੁਣ ਇਹਨਾਂ ਦੇ ਉੱਤੇ ਸਿਕੰਜਾ ਕੱਸਿਆ ਜਾਵੇ ਕਿਨਨੇ ਕਿ ਇਹ ਗਾਂ ਹੀ ਰੁਕ ਜਾਣ ਕਿਉਂਕਿ ਪਹਿਲਾਂ ਤੇ ਜਿਹੜੇ ਫਸੇ ਆ ਪਰ ਇਹ ਸਾਰਾ ਕੁਝ ਹੋ ਨਹੀਂ ਰਿਹਾ ਸੀ ਇਹਦੀ ਕੋਸ਼ਿਸ਼ ਕਰ ਰਹੇ ਹੁਣ ਵੀ ਅ ਜਿਹੜਾ ਹੈਗਾ ਐਸਐਸਪੀ ਨਾਲ ਗੱਲ ਕਰ ਰਹੇ ਆ ਕਿ ਜਿਹੜੇ ਜਿਨੇ ਇਹਨਾਂ ਐਪਲੀਕੇਸ਼ਨਾਂ ਦਿੱਤੀਆਂ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਵੀ ਏਜੰਟ ਬੀਬੀਆਂ ਹੈਗੀਆਂ ਇਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ ਸਾਰਨ ਕੀ ਸਮੇਂ ਦੇ ਉੱਤੇ ਇਹ ਸਿਲਸਿਲਾ ਰੁਕ ਚੁਣੇ ਰਿਹਾ ਤਾਂ ਬਈ ਰੁਕ ਇਸ ਕਰਕੇ ਨਹੀਂ ਕਿ ਇਹਨਾਂ ਦਾ ਘਰੋ ਬਣਿਆ ਹੋਇਆ ਤੇ ਉਥੇ ਉਧਰ ਵੀ ਜਿਹੜੇ ਹੈਗੇ ਆ ਮੇਨ ਏਜੰਟ ਜਿਹੜੇ ਉਹ ਬਾਹਰ ਤੇ ਇੱਥੇ ਥੋੜਾ ਬਹੁਤਾ ਲਾਲਚ ਦੇ ਕੇ ਪਿੰਡਾਂ ਦੇ ਵਿੱਚ ਇਹ ਟਾਰਗੇਟ ਕਰਦੇ ਆ ਗਰੀਬ ਪਰਿਵਾਰਾਂ ਨੂੰ ਜਿਨ੍ਹਾਂ ਦਾ ਦੇਖ ਲੈ ਵੀ ਇਹ ਪਿੱਛੇ ਮੁੜ ਕੇ ਉਹਨਾਂ ਦੀ ਜਿਹੜੀ ਹੈਗੀ ਆ ਪੈਰਭਾਈ ਨਾ ਕਰ ਸਕਣ ਉਹੋ ਜਿਹੇ ਪਰਿਵਾਰ ਅਸੀਂ ਨਹੀਂ ਦੇਖਿਆ ਕੋਈ ਵੀ ਜਿੰਨੀਆਂ ਵੀ ਲੜਕੀਆਂ ਆਈਆਂ ਕੋਈ ਚੰਗੇ ਪਰਿਵਾਰ ਦੇ ਵਿੱਚੋਂ ਜਾਂ ਦੇ ਵਿੱਚੋਂ ਕੋਈ ਲੜਕੀ ਹੋਵੇ ਸਾਰੇ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਤੇ ਉਹਨਾਂ ਨੂੰ ਗਰੀਬ ਕਈ ਵਾਰਾਂ ਦਾ ਸਿੱਧਾ ਆ ਜਾਂਦਾ ਵੀ ਉੱਥੇ 40000 ਮਹੀਨੇ ਦਾ ਆਈ ਜਾਊਗਾ ਸਾਡਾ ਘਰ ਪਰਿਵਾਰ ਚੱਲੂਗਾ ਸਾਡੇ ਘਰ ਪੈ ਜਾਊਗਾ ਬੱਚੇ ਪੜ੍ਹ ਲੈਣਗੇ ਜਾਂਦੇ ਤਾਂ ਹੈ ਚੰਗੇ ਵਾਸਤੇ ਪਰ ਹੋ ਮੋਰੇ ਹੋ ਥੱਵੀ ਹੋ ਜਾਂਦੀ ਹੈ ਤੇ ਟੂਰਿਸਟ ਵੇਜੇ ਦੇ ਉੱਤੇ ਲੈ ਜਾਂਦੇ ਆ ਕਿਉਂਕਿ ਸਾਰਾ ਦੁਬਈ ਦਾ ਵੀ ਲੱਗਦਾ ਇਹਨਾਂ ਮੁਲਕਾਂ ਦਾ ਤੇ ਉੱਥੇ ਲਿਜਾ ਕੇ ਇਹਨਾਂ ਦੀ ਜਿਹੜੀ ਹੈਗੀ ਆ ਮੁੱਖੀ ਮਨੁੱਖੀ ਸਮਗਲੰਗ ਇਹਨਾਂ ਦੀ ਕੀਤੀ ਜਾਂਦੀ ਹੈ ਉੰਤਕ ਕਿੰਨੀਆਂ ਕੁੜੀਆਂ ਦੀ ਵਾਪਸੀ ਹੋਈ ਜਿਹੜੀਆਂ 100 ਤੋਂ ਵੱਧ ਲੜਕੀਆਂ ਜਿਹੜੀਆਂ ਹੈਗੀਆਂ ਵਾਪਸ ਆ ਚੁੱਕੀਆਂ ਨੌ ਤਾਂ ਐਸੇ ਹਫਤੇ ਦੇ ਵਿੱਚ ਵਾਪਸ ਆਈਆਂ ਜਿਹਦੇ ਵਿੱਚ ਇੱਕ ਰਾਖ ਤੋਂ ਇੱਕ ਕਦਰ ਤੋਂ ਤੇ ਸੱਤ ਮਾਸਕਟ ਤੋਂ ਵਾਪਸ ਆਈਆਂ ਹਾਂਜੀ ਕਦੋਂ ਵਿਦੇਸ਼ ਗਏ ਸੀ ਕੀ ਸੋਚ ਕੇ ਗਏ ਸੀ ਕਿ ਨਾ ਹਾਲਾਤਾਂ ਚ ਗਏ ਸੀ ਤੇ ਵੀ ਕਾਰਨ ਸੀ ਜਾ ਕੇ ਮੈਂ ਜਨਵਰੀ ਚ ਗਈ ਸੀ 8 ਮਹੀਨੇ ਹੋ ਗਏ 9 ਮਹੀਨੇ 10 ਮਹੀਨੇ ਵਿੱਚ ਮੈਂ ਵਾਪਸ ਆਈਆਂ ਇਹ ਸੋਚੀ ਕਿ ਇਸ ਆਪਣੇ ਬੱਚੇ ਦਾ ਵੀ ਸ਼ਿਵਾਸ ਵਿਲੋਂ ਦੇ ਸਪਾਸ ਸੀ ਵਿਲੋਂ ਨਾਲ ਹੀ ਪਛਾਤਾ ਜਾਊਗਾ ਇੱਕ ਜਗ੍ਹਾ ਗਈ ਸੀ ਮੈਂ ਮਾਸਕ ਪੇ ਲਈ ਸੀ 우ਮਾਨ ਕੀ ਕੰਮ ਦਾ ਤੁਕਿਆ ਗਿਆ ਸੀ ਉੱਥੇ ਮੈਨੂੰ ਕਿ ਆਫਿਸ ਜਮਨ ਦੀ ਫਾਈਲਸ ਵਿੱਚ ਰੱਖਿਆ ਸੀ ਜਮਨ ਕੀ ਕੌਨ ਅਟੈਂਡ ਕਰਨੇ ਪੈਣਗੇ ਜਬ ਫਾਈਲ ਜਦ ਤੱਕ ਕਰਨੇ ਪੈਣੀਆਂ ਬਟ ਮੈਨੂੰ ਨੇਸੀ ਪਤਾ ਉਹਨਾਂ ਦੇ ਹਾਊਸ ਮੈਡ ਦੇ ਜੌਬਸ ਲਗਾ ਦੇਣਾ ਹੈਗਾ ਤੇ ਉਹਨਾਂ ਨੇ ਵੀ ਮਨੋਏਵੇਂ ਲੋਕੀ ਲਗਾ ਕੇ ਰੱਖੀ ਸੀ ਖਾਣਾ-ਦਾਨਾ ਕੁਝ ਹੁੰਦਾ ਸੀ ਕੋਣ ਵੀ ਨਾ ਜਬਤ ਕਰ ਲੈ ਸੀ ਤੇ ਬਾਦ ਵਿੱਚ ਵਾਸਤੇ ਦਿਨ ਮਥੀ ਮਸੀਤ ਜਿੱਦਾਂ ਕਰਦੇ ਨੇ ਉਦਾਂ ਹੁੰਦਾ ਸੀਗਾ ਸਾਰੀਆਂ ਹਰ ਕੁੜਕੀਆਂ ਨੇ ਕਿਐਸੀ ਵਾਪਸ ਜਾਣਾ ਡੋੜੀਆਂ ਵੀ ਕਾਫੀ ਲੜਕੀਆਂ ਉੱਥੋਂ ਜਿੱਦ ਕੇ ਇੱਕ ਲੜਕੀ ਦੇ ਸੱਤਾ ਵੀ ਲੱਗੀਆਂ ਕਾਫੀ 15-20 ਲੜਕੀਆਂ ਤਾਂ ਡੋੜੀਆਂ ਉਸ ਹੀ ਆਫਿਸ ਵਿੱਚ ਉਹ ਕੁਟਮਾਰ ਵੀ ਕੀਤੀ ਜਾਂਦੇ ਹਾਂਜੀ ਕੁਟਮਾਰ ਕੀ ਕਰਦੇ ਰਹੇ ਨੇ